ਇੱਕ ਮਾਂ ਨੂੰ ਉਸਦੇ ਆਪਣੇ ਹੀ ਕਲਯੁਗੀ ਪੁੱਤਾਂ ਨੇ ਬੁਰੀ ਤਰ੍ਹਾਂ ਕੁੱਟਿਆ। ਉਸਦੇ ਪੋਤੇ ਵੀ ਇਸ ਦੇ ਵਿੱਚ ਸ਼ਾਮਲ ਰਹੇ। ਉਸਦੀਆਂ ਨੂੰਹਾਂ ਨੇ ਵੀ ਉਸੇ ਬਜ਼ੁਰਗ ਤੇ ਹੱਥ ਚੁੱਕਿਆ, ਜੋ ਕਿ ਸੱਤਰ ਸਾਲਾਂ ਦੀ ਬਜ਼ੁਰਗ ਹੈ, ਜਿੱਥੇ ਸੰਤੋ ਬਾਈ ਉਸ ਦਾ ਨਾਮ ਹੈ। ਮਾਮਲਾ ਸਾਹਮਣੇ ਆਇਆ ਫਾਜ਼ਿਲਕਾ ਤੋਂ, ਜਿੱਥੇ ਫਾਜ਼ਿਲਕਾ ਦੇ ਵਿੱਚ ਸੰਤੋ ਬਾਈ ਦੇ ਕੋਲ ਨੌਂ ਮਰਲੇ ਚਾਰ ਕਨਾਲ ਜ਼ਮੀਨ ਹੈ ਤੇ ਇਸੇ ਜ਼ਮੀਨ ਨੂੰ ਉਸ ਦਾ ਪਤੀ ਜਾਂਦਾ ਹੋਇਆ ਉਸ ਦੇ ਨਾਂ ਇਹੀ ਸੋਚ ਕੇ ਕਰ ਗਿਆ ਸੀ ਕਿ ਕੱਲ ਨੂੰ ਜੇ ਕਿਤੇ ਮੇਰੀ ਪਤਨੀ ਨੂੰ ਮੇਰੇ ਪੁੱਤਾਂ ਨੇ ਖਾਣਾ ਨਾ ਦਿੱਤਾ, ਉਸ ਨੂੰ ਤੰਗ ਕੀਤਾ, ਤਾਂ ਘੱਟੋ ਘੱਟ ਉਸ ਦੇ ਕੋਲ ਪਿੱਛੇ ਜ਼ਿੰਦਗੀ ਦਾ ਕੋਈ ਤਾਂ ਸਹਾਰਾ ਹੋਏ। ਪਰ ਇਹੀ ਡਰ ਸੱਚ ਹੋ ਗਿਆ। ਇਸ ਬਜ਼ੁਰਗ ਨੂੰ ਇਹੀ ਜ਼ਮੀਨ ਦੇ ਕਾਰਨ ਹਰ ਰੋਜ਼ ਜ਼ਿੱਲਤ ਦਾ ਸਾਹਮਣਾ ਕਰਨਾ ਪੈਂਦਾ ਹੈ। ਹਰ ਰੋਜ਼ ਰੋਟੀ ਤਾਂ ਮਿਲਦੀ ਹੈ, ਪਰ ਤਾਨਿਆਂ ਦੇ ਨਾਲ, ਥੱਪੜਾਂ ਦੇ ਨਾਲ ਤੇ ਇਸ ਤੋਂ ਇਲਾਵਾ ਹਰ ਰੋਜ਼ ਮਾਰਕੁੱਟ ਦਾ ਸਾਹਮਣਾ ਇਸ ਬਜ਼ੁਰਗ ਔਰਤ ਨੂੰ ਕਰਨਾ ਪੈ ਰਿਹਾ ਹੈ, ਕਿਉਂਕਿ ਅਰਨੀਵਾਲਾ ਦੇ ਵਿੱਚ ਇਹ ਬਜ਼ੁਰਗ ਔਰਤ ਰਹਿੰਦੀ ਹੈ। ਇੱਥੇ ਹੀ ਉਸਦੇ ਪੋਤੇ ਮੌਜੂਦ ਨੇ, ਉਸਦੇ ਪੁੱਤ ਮੌਜੂਦ ਨੇ, ਉਸਦੀਆਂ ਨੂੰਹਾਂ ਮੌਜੂਦ ਨੇ, ਜੋ ਕਿ ਹਰ ਰੋਜ਼ ਕਹਿੰਦੇ ਨੇ ਕਿ ਪਹਿਲਾਂ ਜ਼ਮੀਨ ਸਾਡੇ ਨਾਮ ਕਰ, ਉਸ ਤੋਂ ਬਾਅਦ ਦੇ ਵਿੱਚ ਹੀ ਤੈਨੂੰ ਰੋਟੀ ਮਿਲੇਗੀ। ਹੁਣ ਸੱਤਰ ਸਾਲ ਇਸ ਬਜ਼ੁਰਗ ਔਰਤ ਦੀ ਉਮਰ ਹੈ। ਸੋਚ ਕੇ ਦੇਖੋ, ਉਸ ਔਰਤ ਨੂੰ ਮੰਗੇ ਤੇ ਕੋਈ ਪਾਣੀ ਨਹੀਂ ਦਿੰਦਾ, ਉਸ ਔਰਤ ਨੂੰ ਮੰਗੇ ਤੇ ਚਾਹ ਨਹੀਂ ਮਿਲਦੀ, ਪਰ ਹਰ ਵੇਲੇ ਇੱਕ ਹੀ ਗੱਲ ਸੁਣਨ ਨੂੰ ਮਿਲ ਰਹੀ ਹੈ ਕਿ ਪਹਿਲਾਂ ਦਸਤਖਤ ਕਰ ਜ਼ਮੀਨ ਦੇ ਉੱਤੇ ਤੇ ਫਿਰ ਤੈਨੂੰ ਅਸੀਂ ਰੋਟੀ ਜਾਂ ਪਾਣੀ ਦੇਵਾਂਗੇ। ਹੁਣ ਉਸੇ ਔਰਤ ਨੇ ਆਪਣੀ ਪੈਨਸ਼ਨ ਦੇ ਪੈਸੇ, ਹੁਣ ਪੈਨਸ਼ਨ ਕਿੰਨੀ ਕੁ ਮਿਲਦੀ ਹੈ ਤੁਸੀਂ ਸਾਰੇ ਜਾਣਦੇ ਹੋ, ਪਰ ਉਸ ਦੇ ਵਿੱਚੋਂ ਵੀ ਪੰਜਾਹ ਹਜ਼ਾਰ ਰੁਪਏ ਜੋੜੇ ਕਿ ਚਲੋ ਮੇਰੇ ਕੋਲ ਕੋਈ ਪੈਸੇ ਹੋਣੇ ਚਾਹੀਦੇ ਨੇ, ਕਿਉਂਕਿ ਪੁੱਤਾਂ ਜਾਂ ਨੂੰਹ ਤੋਂ ਤਾਂ ਕੋਈ ਉਮੀਦ ਹੈ ਨਹੀਂ। ਐਸੇ 'ਚ ਉਸੇ ਔਰਤ ਦੇ ਪੰਜਾਹ ਹਜ਼ਾਰ ਰੁਪਏ ਵੀ ਖੋਹ ਲਏ, ਉਸ ਦੀਆਂ ਵਾਲੀਆਂ ਜੋ ਕੰਨਾਂ ਦੇ ਵਿੱਚ ਸੋਨੇ ਦੀਆਂ ਵਾਲੀਆਂ ਸੀ ਉਹ ਵੀ ਉਤਾਰ ਲੀਆਂ, ਬੁਰੀ ਤਰ੍ਹਾਂ ਉਸ ਔਰਤ ਨੂੰ ਕੁੱਟਿਆ ਤੇ ਫਿਰ ਉਸ ਔਰਤ ਨੂੰ ਉਸ ਦੀਆਂ ਧੀਆਂ ਦੇ ਕੋਲ ਨਾਈਆਂ ਵਾਲਾ ਦੇ ਵਿੱਚ ਸੁੱਟ ਕੇ ਉਹਨਾਂ ਦੇ ਗੇਟ ਤੇ ਉੱਥੋਂ ਆਪ ਚੱਲਦੇ ਬਣੇ। ਜੋ ਧੀਆਂ ਨੇ ਉਹਨਾਂ ਨੇ ਇਸ ਬਜ਼ੁਰਗ ਔਰਤ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਹਸਪਤਾਲ ਦੇ ਵਿੱਚ ਇਸ ਔਰਤ ਦਾ ਇਲਾਜ ਜਾਰੀ ਹੈ ਤੇ ਆਪਣੀ ਹੱਡਬੀਤੀ ਦੱਸ ਰਹੀ ਹੈ ਕਿ ਆਖਰਕਾਰ ਕਿਵੇਂ ਮਾੜਾ ਸਲੂਕ ਉਸ ਦੇ ਨਾਲ ਉਸਦੇ ਆਪਣੇ ਹੀ ਪੁੱਤ ਕਰ ਰਹੇ ਨੇ। ਹੁਣ ਸੱਤਰ ਸਾਲ ਦੀ ਉਮਰ ਹੈ ਤੇ ਉਹ ਜੋ ਬੱਚੇ ਨੇ ਭੁੱਲ ਚੁੱਕੇ ਨੇ, ਇਸੇ ਮਾਂ ਦੀ ਕੁੱਖ ਦੇ ਵਿੱਚ ਉਹਨਾਂ ਨੇ ਨੌਂ ਮਹੀਨੇ ਆਪਣਾ ਜੀਵਨ ਜੋ ਸ਼ੁਰੂਆਤ ਹੈ, ਨੌਂ ਮਹੀਨੇ ਉਸੇ ਕੁੱਖ ਦੇ ਵਿੱਚ ਹੀ ਜਨਮ ਲਿਆ ਸੀ, ਉਸੇ ਕੁੱਖ ਤੋਂ ਹੀ ਬਾਹਰ ਆਏ, ਉੱਥੇ ਹੀ ਪੈਦਾ ਹੋਏ। ਉਹ ਮਾਂ ਉਹਨਾਂ ਦਾ ਪਾਲਣ ਪੋਸ਼ਣ ਕਰਦੀ ਸੀ, ਪਰ ਅੱਜ ਉਸੇ ਮਾਂ ਦੇ ਲੱਤਾਂ ਮਾਰ ਰਹੇ ਨੇ, ਉਸੇ ਮਾਂ ਨੂੰ ਥੱਪੜ ਮਾਰ ਰਹੇ ਨੇ। ਇਹ ਅੱਜ ਦੀ ਸੱਚਾਈ ਹੈ, ਜਿੱਥੇ ਇਸ ਬਜ਼ੁਰਗ ਔਰਤ ਦੀ ਹਾਲਤ ਦੇਖ ਤਰਸ ਆਉਂਦਾ ਹੈ ਤੇ ਐਸੇ ਲੋਕਾਂ ਤੇ ਘୃਣਾ ਆਉਂਦੀ ਹੈ ਜੋ ਕਿ ਆਪਣੀ ਮਾਂ ਨੂੰ ਵੀ ਨਹੀਂ ਛੱਡਦੇ। ਕੀ ਕੁਝ ਕਿਹਾ ਇਸ ਬਜ਼ੁਰਗ ਔਰਤ ਨੇ ਤੇ ਉਸ ਦੀ ਧੀ ਨੇ, ਹੁਣ ਤੁਹਾਨੂੰ ਸੁਣਾਉਂਦਾ।
ਨਾਮ ਕੀ ਹੈ ਤੁਹਾਡਾ?
ਸੰਤੋ ਬਾਈ।
ਕਿੱਥੇ ਰਹਿੰਦੇ ਹੋ?
ਅਰਨੀ ਵਾਲੇ।
ਉਮਰ ਕਿੰਨੀ ਹੈ ਤੁਹਾਡੀ ਜੀ?
ਉਮਰ ਸੱਠ ਸੱਤਰ ਸਾਲ ਹੋਸੀ।
ਅੱਛਾ, ਕੀ ਗੱਲ ਕੀ ਹੋਈ ਹੈ ਜੀ ਤੁਹਾਡੇ ਨਾਲ?
ਗੱਲ ਹੋਈ ਹੈ, ਮਤਲਬ ਪੈਲੀ ਹੈ, ਪੈਲੀ ਮੇਰੇ ਨੌ ਨੌ ਮਰਲੇ ਤੇ ਚਾਰ ਕਨਾਲਾਂ ਬੁੱਢਾ ਲਾ ਗਈ ਸੀ।
ਅੱਛਾ।
ਮੁੰਡੂਕਾ।
ਅੱਛਾ।
ਭਈ ਤੂੰ ਪੈਲੀ ਆਪਦੀ ਇਹ ਤੇਰੀ ਤੇ ਦੋ ਕਿੱਲੇ ਮੁੰਡੇ ਦੀ ਹੈ।
ਅੱਛਾ।
ਫਿਰ ਕੁੜੀਆਂ ਨੇ ਸਾਨੂੰ ਅੱਗੇ ਪਹਿਲਾਂ ਕੱਢੀ ਕੁੱਢੀ ਰੱਖਿਆ।
ਅੱਛਾ।
ਤੇ ਫਿਰ ਉਸ ਤੋਂ ਬਾਅਦ ਨਾ ਉਹ ਕੋਈ ਸੰਭਾਲ ਨਾ ਕਰਨ, ਕੁਛ ਨਾ ਕਰਨ।
ਅੱਛਾ।
ਫਿਰ ਉਹਨਾਂ ਪੈਲੀ ਜਿਹੜੀ ਨਾ
ਹੂੰ ਹੂੰ, ਛੱਡ ਦਿਓ, ਛੱਡ ਦਿਓ। ਅੱਛਾ, ਫਿਰ?
ਫੇਰ ਪੈਲੀ ਜਿਹੜੀ ਨਾ, ਉਹਨਾਂ ਨੇ ਆਖਿਆ ਵੀ ਸਾਡੇ ਨਾਂ ਲਵਾ, ਤਾਂ ਮੈਨੂੰ ਰੋਟੀ ਦਿੰਦੇ ਨਹੀਂ ਸੀ ਕਿ ਭੁੱਖੀ ਪਾਣੀ ਪਈ ਰਹਿਣਾ, ਕਦੇ ਕੁਛ ਕਰਨਾ।
ਅੱਛਾ। ਅੱਛਾ।
ਫਿਰ ਮੈਂ ਕਿਹਾ ਮੈਂ ਪੈਲੀ ਨਹੀਂ ਦਿੰਦੀ ਜਦੋਂ ਮੈਨੂੰ ਰੋਟੀ ਪਾਣੀ ਨਹੀਂ ਮਿਲਦਾ ਤਾਂ।
ਅੱਛਾ।
ਇਹ ਫਿਰ ਕੁੱਟ ਮਾਰ ਕੀਤੀ ਨੇ।
ਕਦੋਂ ਕੁੱਟਮਾਰ ਕੀਤੀ ਹੈ?
ਹੈਂ? ਉਹ
ਕਦੋਂ ਕੁੱਟਮਾਰ ਕੀਤੀ ਹੈ?
ਦੋ ਤਿੰਨ ਦਿਨ ਹੋ ਗਏ।
ਆ ਆ ਦੋ ਤਿੰਨ ਦਿਨ ਹੋ ਗਏ।
ਅੱਛਾ ਅੱਛਾ, ਫਿਰ ਤੁਹਾਨੂੰ ਕਿੱਧਰ ਛੱਡ ਗਏ ਹੋ?
ਹਾਂ, ਆ ਨਾਈਆਂ ਵਾਲੀ ਢਾਣੀ ਛੱਡ ਕੇ ਗਏ ਨੇ।
ਉਧਰ ਕੌਣ ਰਹਿੰਦਾ ਤੁਹਾਡਾ?
ਹੈਂ?
ਉੱਥੇ ਕੌਣ ਰਹਿੰਦਾ ਤੁਹਾਡਾ?
ਜਵਾਤਰਾ ਹੈ।
ਅੱਛਾ ਅੱਛਾ।
ਪਰੌਣੇ ਕੋਲੇ।
ਨਹੀਂ, ਤੁਹਾਡੇ ਹੋਰ ਵੀ ਕੋਈ ਪੈਸੇ ਪੂਸੇ ਵੀ ਖੋਏ ਆ? ਟੋਪਸ ਵੀ ਖੋਏ ਆ?
ਹੈਂ?
ਟੋਪਸ ਵੀ ਖੋਏ ਆ ਤੁਹਾਡੇ?
ਹਾਂ, ਤਾਂ ਵਾਲੀਆਂ ਖੋਈਆਂ ਨੇ।
ਆ ਵਾਲੀਆਂ ਕੋਈ ਨੇ।
ਪੰਜਾਹ ਹਜ਼ਾਰ ਰੁਪਈਆ ਵੀ ਹੈਗਾ।
ਪੰਜਾਹ ਹਜ਼ਾਰ ਰੁਪਈਆ ਵੀ।
ਪੰਜਾਹ ਹਜ਼ਾਰ ਰੁਪਏ ਵੀ।
ਹਾਂ।
ਅੱਛਾ।
ਉਹ ਤੇ ਤੇ ਕੁੱਟ ਮਾਰ ਦੇ ਵਿੱਚ ਤੂੰ ਪੜੀ ਨਹੀਂ ਲੈਂਦੀ ਤੇ ਅਸੀਂ ਤੈਨੂੰ ਕੁੱਟ ਮਾਰ ਤੇ ਕੱਢ ਦਿੱਤਾ ਇਹਨੇ।
ਠੀਕ।
ਹਾਂ।
ਇਹ ਤੁਹਾਡਾ ਕੀ ਗੱਲਬਾਤ ਹੋਈ ਹੈ ਇਹਨਾਂ ਨਾਲ?
ਰਾਜ ਰਾਣੀ ਮੇਰੇ ਨਾਲ ਤਾਂ।
ਹੂੰ ਹੂੰ।
ਤੇ ਸੰਤੋ ਬਾਈ।
ਇਹਨਾਂ ਦਾ ਨਾਂ ਕੀ ਹੈ? ਅਹ ਪਤੀ ਦਾ ਕੀ ਨਾਂ ਹੈ?
ਬਲਵੰਤ ਸਿੰਘ।
ਉਮਰ ਕਿੰਨੀ ਹੈ ਇਹਨਾਂ ਦੀ?
ਇਹਦੀ ਸੱਤਰ ਸਾਲ ਹੋਣੀ।
ਅੱਛਾ, ਇਹ ਕਿੱਥੇ ਰਹਿੰਦੇ, ਕਿੱਧਰ ਹੈ?
ਤੇ ਅਰਨੀ ਵਾਲੇ ਰਹਿੰਦੇ।
ਕੀ ਗੱਲਬਾਤ ਕੀ ਹੋਈ ਹੈ?
ਵੀ ਪੈਲੀ ਦਾ ਰੌਲਾ ਸੀ।
ਕੀ ਪੈਲੀ ਦਾ, ਕਿੰਨੀ ਪੈਲੀ ਹੈ, ਕੀ ਰੌਲਾ ਕੀ ਹੈ?
ਬਈ ਪੰਜ ਕਨਾਲੀ ਤੇ ਨੌ ਮਰਲੇ ਹੈਗੀ ਸੀ।
ਠੀਕ ਹੈ।
ਵੀ ਦੂਜੇ ਦੇ ਸਾਡੀ ਕੇਸ ਚੱਲਿਆ ਹੈ ਦੋਨਾਂ ਭੈਣਾਂ ਦਾ।
ਅੱਛਾ।
ਤੇ ਇਹਦਾ ਰੌਲਾ ਹੈਗਾ ਸੀ ਵੀ ਇਹ ਆਂਦੀ ਮੈਨੂੰ ਅੰਗੂਠੇ ਲਾ ਕੇ ਦੇ ਦੇ। ਇਹਨੇ ਆਖਿਆ ਮੈਂ ਕਰ ਦਊਂਗੀ, ਵੀ ਮੈਨੂੰ ਰੋਟੀ ਦੇ ਦਿਓ। ਰੋਟੀ ਉਹਨਾਂ ਦਿੱਤੀ ਕੋਈ ਨਾ, ਤੈਨੂੰ ਮਾਰ ਕੁੱਟ ਕੇ ਤੇ ਮੇਰੇ ਬੂਹੇ ਦੇ ਅੱਗੇ ਸੱਟ ਗਏ।
ਅੱਛਾ, ਤੁਹਾਡਾ ਘਰ ਕਿੱਥੇ ਹੈ?
ਨਾਈਆਂ ਟਾਹਣੀ ਹੈਗਾ। ਮੈਂ ਤਾਂ ਕੱਲ ਨੂੰ ਘਰੇ ਕੋਈ ਨਹੀਂ ਸੀ।
ਨਹੀਂ, ਇਹ ਮਾਰਿਆ ਕਿੰਨੇ ਹੈ ਇਹਨਾਂ ਨੂੰ? ਮਾਰਿਆ ਕੋਈ?
ਆਹ ਸਾਰੇ ਪਰਿਵਾਰ ਨੇ ਮਾਰਿਆ।
ਕੌਣ ਕੌਣ ਹੈ ਪਰਿਵਾਰ 'ਚ?
ਮੇਰਾ ਭਰਾ, ਮੇਰੇ ਭਰਜਾਈਆਂ, ਭਤੀਜੀਆਂ, ਨੌਵਾਂ ਭਤੀਜੀ, ਸਾਰਿਆਂ ਨੇ ਮਾਰਿਆ।
ਅੱਛਾ, ਕਾਰਨ ਕੀ ਹੈ ਮਾਰਨ ਦਾ?
ਤੇ ਬਈ ਉਹ ਪੈਲੀ ਬਈ ਦੇ ਦੇ।
ਕੀ ਮਾਰਨ ਕਹਿੰਦੇ ਪਹਿਲੇ ਹੀ?
ਹਾਂਜੀ।
ਅੱਛਾ।
ਮਾਂ ਤਾਂ ਦੀ ਮੈਨੂੰ ਰੋਟੀ ਹੁਣ ਨਹੀਂ ਮਿਲਦੀ ਤੇ ਮੈਂ ਪੈਲੀ ਕਿਵੇਂ ਦੇਵਾਂ? ਵੀ ਰੋਟੀ ਨਹੀਂ ਦਿੱਤੀ, ਕੱਲ ਚਾਹ ਕੋਣੀ ਦਿੱਤੀ ਨੇ ਵੀ ਸਵੇਰ ਤੜਕੇ ਦੀ।
ਤੁਹਾਨੂੰ ਉਹਨਾਂ ਨੇ ਦੱਸਿਆ?
ਹਾਂ, ਚਾਹ ਕੋਣੀ ਦਿੱਤੀ ਨੇ ਤੜਕੇ।
ਅੱਛਾ। ਤੁਸੀਂ ਕੀ ਲੱਗਦੇ ਉਹਨਾਂ ਦੇ?
ਕੁੜੀ ਲੱਗਣੀ ਹੈ।
ਨਹੀਂ, ਹੋਰ ਵੀ ਕੋਈ ਸਮਾਨ ਸਮੂਨ ਹੋਇਆ ਕਿ?
ਹਾਂ, ਨਹੀਂ, ਪੰਜਾਹ ਹਜ਼ਾਰ ਰੁਪਈਆ ਤੇ ਸੋਨੇ ਦੀ ਵਾਲੀਆਂ ਇਹ ਲਾ ਲਈਆਂ ਨੇ।
ਹੂੰ ਵਾਲੀ ਤੁਹਾਨੂੰ ਕੀ ਪਤਾ ਨਾ ਕੋਲ ਸੋਨੇ ਦੀ ਵਾਲੀਆਂ ਤੇ ਪੰਜਾਹ ਹਜ਼ਾਰ ਰੁਪਏ?
ਹਾਂਜੀ, ਪਤਾ ਹੈਗਾ।
ਨਹੀਂ, ਇਹਨਾਂ ਨੇ ਦੱਸਿਆ ਤੁਹਾਨੂੰ ਕੁਛ?
ਹਾਂਜੀ ਹਾਂਜੀ।
ਅੱਛਾ, ਕੀ ਦੱਸਿਆ?
ਆਂਦੀ ਸੋਨੇ ਦੀ ਵਾਲੀਆਂ, ਉਹ ਤਾਂ ਪਤਾ ਮੈਨੂੰ ਸੋਨੇ ਦੀ ਵਾਲੀਆਂ ਹੈਗੀਆਂ ਸੀ, ਮੇਰੇ ਕੋਲ ਆਈ ਸੀ ਅੱਗੇ, ਪਹਿਲੇ ਆਈ ਸੀ।
ਅੱਛਾ, ਕੰਨ ਚ ਪਾਈਆਂ ਹੋਈਆਂ ਸੀ ਉਹਨੇ?
ਹਾਂਜੀ ਹਾਂਜੀ।
ਅੱਛਾ।
ਤੇ ਉਹਨਾਂ ਲਾ ਲਈਆਂ ਤੇ ਪੰਜਾਹ ਹਜ਼ਾਰ ਰੁਪਈਆ ਪਿਲਸਣ ਪੇ ਜੋੜੀ ਰੱਖਦੀ, ਵਡੇਰੇ ਬੰਦੇ ਜੋੜ ਹੀ ਲੈਂਦੇ ਨਾ ਪਿਲਸਣ, ਉਹ ਪੰਜਾਹ ਹਜ਼ਾਰ ਰੁਪਈਆ ਸੀ ਮਾਤਾ ਦਾ।
ਹੂੰ ਹੂੰ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਅਸੀਂ ਵੀ ਹੁਣ ਕੋਈ ਕੇਸ ਕੁਸ ਬਣਾਵਾਂਗੇ, ਹੋਰ ਕੀ ਕਰਨਾ ਹੈ? ਵੀ ਇੰਝ ਨਤੀਜਾ ਮਿਲਣਾ ਚਾਹੀਦਾ ਹੈ ਉਹਨਾਂ ਨੂੰ ਵੀ ਮਾਤਾ ਨੂੰ ਕੁੱਟ ਕੇ ਤੇ ਮੇਰੇ ਬੂਹੇ ਦੇ ਅੱਗੇ ਸਾਡੇ, ਮੇਰਾ ਬੱਚਾ ਨਹੀਂ, ਮੇਰਾ ਅੰਬਲੀ ਬੰਦਾ ਹੈਗਾ ਕੋਈ, ਮੇਰਾ ਸੰਭਾਲਣ ਵਾਲਾ ਹੈਗਾ ਨਹੀਂ, ਮਗਰ ਕੋਈ ਨਹੀਂ ਆਇਆ, ਮੇਰਾ ਵਾਰਸ ਹੈਗਾ ਕੋਈ ਨਹੀਂ ਮੇਰਾ।
ਹੂੰ।